ਜੇ ਤੁਹਾਡੇ ਵੀ ਕਿਸੇ ਰਿਸ਼ਤੇਦਾਰ ਨੂੰ ਜ਼ਮੀਨ ਤੇ ਕੋਠੀ ਚਾਹੀਦੀ ਹੈ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। ਇਹ ਜਿਹੜੀ ਕੋਠੀ ਹੈ, ਇਹਦੇ ਨਾਲ ਛੇ ਕਿੱਲੇ ਜ਼ਮੀਨ ਵਿਕਾਊ ਹੈ। ਉੱਚੀ ਪੱਧਰ ਜ਼ਮੀਨ ਹੈ, ਬਹੁਤ ਜ਼ਿਆਦਾ ਸੋਹਣੀ ਜ਼ਮੀਨ ਹੈ। ਬੁਢਲਾਡੇ ਤੋਂ ਦਸ ਕਿਲੋਮੀਟਰ ਤੇ ਲਹਿਰੇ ਤੋਂ ਛੇ ਕਿਲੋਮੀਟਰ, ਸੁਨਾਮ ਤੋਂ ਪੰਦਰਾਂ ਕਿਲੋਮੀਟਰ ਇਹ ਕੋਠੀ ਪੈ ਜੂ, ਨਾਲੇ ਪੈ ਜੂ ਜ਼ਮੀਨ। ਸਾਡੇ ਕੋਲ ਹੋਰ ਵੀ ਜ਼ਮੀਨਾਂ ਹੈਗੀਆਂ ਨੇ, ਇਨਕੁਆਇਰੀਆਂ ਰੋਜ਼ ਹੀ ਆਉਂਦੀਆਂ ਰਹਿੰਦੀਆਂ ਨੇ। ਦੋ ਕਿੱਲੇ ਸਾਡੇ ਲਈ ਉੱਚੇ ਪੱਧਰ ਨੇ, ਬਹੁਤ ਜ਼ਿਆਦਾ ਘੱਟ ਰੇਟ 'ਚ ਨੇ। ਤੇਰਾਂ ਕਿੱਲੇ ਨਾਲ ਇੱਕ ਹੋਰ ਕੋਠੀ ਵਿਕਾਊ ਹੈ। ਬਾਰਾਂ ਕਿੱਲੇ ਇੱਕ ਸਾਡੇ ਲਵੇ ਹੋਰ ਪਏ ਨੇ ਤੇ ਛੇ ਕਿੱਲੇ ਹੋਰ ਪਏ ਨੇ। ਤਿੰਨ ਕਿੱਲੇ ਮੋਟਰ ਹਿੱਸੇ ਦੀ ਪਏ ਨੇ, ਹਿੱਸੇ ਵਾਲੀ ਮੋਟਰ ਦੇ ਤਿੰਨ ਕਿੱਲੇ ਪਏ ਨੇ ਸਾਡੇ ਲਵੇ ਤੇ ਬੋਹਾ ਦੇ ਕੋਲ ਪੰਜਾਹ ਕਿੱਲਿਆਂ ਦਾ ਟੱਕ ਸਾਡੇ ਕੋਲ ਹੋਰ ਪਿਆ। ਉਹਦੇ ਵਿੱਚ ਕੋਈ ਮੋਟਰ ਤੁਹਾਨੂੰ ਮਿਲੂਗੀ ਨਹੀਂ, ਤੁਹਾਨੂੰ ਸੋਲਰ ਵਾਲੀ ਮੋਟਰ ਲਾਉਣੀ ਪਊ। ਉਹਦਾ ਵੀ ਰੇਟ ਬਹੁਤ ਜ਼ਿਆਦਾ ਘੱਟ ਹੋਊਗਾ। ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੇ ਕੋਲ ਕੋਠੀਆਂ ਵਾਲੀਆਂ ਜ਼ਮੀਨਾਂ ਵੀ ਵਾਧੂ ਪਈਆਂ ਨੇ ਤੇ ਸਾਡੇ ਕੋਲ ਬਿਨਾਂ ਕੋਠੀਆਂ ਤੋਂ ਜ਼ਮੀਨਾਂ ਵੀ ਬਹੁਤ ਪਈਆਂ ਨੇ। ਜਿਹੜੇ ਜਿਹੜੇ ਬਾਈ ਕਹਿੰਦੇ ਸੀਗੇ ਵੀ ਦੋ ਹਜ਼ਾਰ ਛੱਬੀ ਦੇ ਵਿੱਚ ਜ਼ਮੀਨ ਦਾ ਰੇਟ ਘਟ ਜੂਗਾ, ਜ਼ਮੀਨ ਤੇ ਸੋਨੇ ਦਾ ਰੇਟ ਘਟਦਾ ਨਹੀਂ ਹੈਗਾ, ਥੋੜ੍ਹਾ ਜਿਹਾ ਫਰਕ ਜ਼ਰੂਰ ਪੈ ਗਿਆ ਸੀ। ਕਿਉਂ ਪੈ ਗਿਆ ਸੀ? ਜ਼ਮੀਨ ਜਿਹੜੇ ਬਾਈਆਂ ਨੇ ਮਹਿੰਗੇ ਬਿਆਨੇ ਲਾਏ ਹੋਏ ਸੀ ਜ਼ਮੀਨਾਂ ਦੇ ਉੱਤੇ, ਉਹ ਜ਼ਮੀਨਾਂ ਦਾ ਰੇਟ ਘਟ ਗਿਆ, ਕਿਉਂਕਿ ਉਹਨਾਂ ਨੂੰ ਰਜਿਸਟਰੀਆਂ ਕਰਾਉਣੀਆਂ ਪੈ ਗਈਆਂ। ਜੇ ਰਜਿਸਟਰੀਆਂ ਉਹਨਾਂ ਤੋਂ ਨਹੀਂ ਹੋ- ਨਹੀਂ ਹੋਈਆਂ ਤਾਂ ਉਹਨਾਂ ਦਾ ਜਿਹੜਾ ਬਿਆਨਾ ਸੀਗਾ ਉਹ ਚਲਾ ਗਿਆ। ਤਾਂ ਕਰਕੇ ਉਹ ਜਿਹੜੇ ਬਿਆਨੇ ਲਾਏ ਹੋਏ ਸੀ, ਉਸ ਤੋਂ ਵੀ ਬਿਆਨੇ ਤੋਂ ਵੀ ਘੱਟ ਜ਼ਮੀਨ ਰੇਟ 'ਚ ਦੇਈ ਜਾਂਦੇ ਸੀਗੇ। ਇਸ ਕਰਕੇ ਜ਼ਮੀਨ ਦਾ ਰੇਟ ਘਟ ਗਿਆ ਸੀ, ਕਿਉਂਕਿ ਹੁਣ ਬਾਰ੍ਹਵੇਂ ਮਹੀਨੇ ਤੇ ਰਜਿਸਟਰੀਆਂ ਹੋ ਚੁੱਕੀਆਂ ਨੇ। ਰਜਿਸਟਰੀਆਂ ਹੋਣ ਤੋਂ ਬਾਅਦ ਜਿਹੜੇ ਪੰਜਵੇਂ ਮਹੀਨੇ ਦੇ ਬਿਆਨੇ ਲੱਗਣੇ ਸ਼ੁਰੂ ਹੋ ਗਏ ਨੇ। ਆਜੋ ਹੁਣ ਆਪਾਂ ਤੁਹਾਨੂੰ ਇਹ ਕੋਠੀ ਦੇ ਬਾਰੇ ਪੂਰੀ ਜਾਣਕਾਰੀ ਦਿੰਦੇ ਹਾਂ। ਇਹਦੇ ਵਿੱਚ ਕਮਰੇ ਜਿੱਡਾ ਤਾਂ ਬਾਥਰੂਮ ਬਣਿਆ ਹੋਇਆ, ਜੇ ਤੁਹਾਨੂੰ ਮੈਂ ਕਹਾਂ ਕਮਰੇ ਜਿੱਡਾ ਵਾਸ਼ਰੂਮ ਬਣਿਆ ਹੋਇਆ ਤੇ ਸਿੰਕ ਸ਼ੁੰਕ ਤੋਂ ਲਾ ਕੇ ਹਰ ਇੱਕ ਸਹੂਲਤ ਹੈ। ਸੰਦ ਸੰਦੇੜਾ ਖੜ੍ਹਨ ਨੂੰ ਵੀ ਪੂਰੀ ਕੱਲੀ ਕੱਲੀ ਸਹੂਲਤ ਹੈ। ਕਮਰੇ ਦੇਖੋ ਤੁਸੀਂ, ਪੂਰਾ ਸੋਹਣਾ ਲੈਂਟਰ ਪਿਆ, ਗੇਟ, ਮੋਰੀਆਂ, ਗਰਿੱਲਾਂ ਪੂਰੀਆਂ ਸੋਹਣੀਆਂ ਪਈਆਂ ਨੇ ਤੇ ਛੱਤ ਵੀ ਪੂਰੀ ਸੋਹਣੀ ਪਈ ਹੈ। ਕੋਈ ਛੱਤ ਦੇ ਵਿੱਚ ਐਵੇਂ ਨਹੀਂ ਹੈਗਾ ਵੀ ਕੋਈ ਮਾੜਾ ਮੋਟਾ ਵੀ ਕੋਈ ਕਿਤੇ ਤਰੇੜ ਹੋਵੇ ਜਾਂ ਕਿਤੇ ਸਰੀਆ ਛੱਡਿਆ ਹੋਵੇ। ਮਤਲਬ ਬੰਦੇ ਨੇ ਆਪ ਰਹਿ ਕੇ ਕੋਠੀ ਬਣਾਈ ਹੋਈ ਹੈ। ਇਹ ਵਿਕਾਊ ਹੈ। ਕਲਰ ਵੀ ਵਿੱਚ ਕਮਰਿਆਂ ਦੇ ਬਹੁਤ ਜ਼ਿਆਦਾ ਸੋਹਣਾ ਬੈੱਡਰੂਮ ਦੇ ਵਿੱਚ ਕਲਰ ਕੀਤਾ ਹੋਇਆ ਤੇ ਕੋਠੀ ਦੇ ਵਿੱਚ ਮੋਰੀਆਂ ਦੇ ਵਿੱਚ ਖੜ੍ਹ ਕੇ ਖੇਤ ਦਾ ਵਿਊ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਦਿਖਦਾ ਹੈਗਾ। ਤੁਸੀਂ ਦੇਖ ਸਕਦੇ ਹੋ ਜਾਲ ਵੀ ਪੂਰਾ ਵੱਡਾ ਪਿਆ ਹੋਇਆ, ਪੌੜੀਆਂ ਪੂਰੀਆਂ ਸੋਹਣੀਆਂ, ਇੱਥੋਂ ਉਤਰਨ ਦਾ ਦੇਖ ਲਓ ਪੂਰੀਆਂ ਘੈਂਟ, ਬਾਲਕੋਨੀ ਵਗੈਰਾ ਸਾਰੀਆਂ ਹਰ ਇੱਕ ਚੀਜ਼ ਦੀ ਪੂਰੀ ਸਹੂਲਤ ਹੈ ਕੋਠੀ ਦੇ ਵਿੱਚ। ਹਵਾਦਾਰ ਕੋਠੀ ਹੈ। ਜੇ ਕਿਸੇ ਵੀ ਵੀਰ ਨੇ ਲੈਣੀ ਹੈ ਤਾਂ ਜ਼ਮੀਨ ਦੇ ਨਾਲ ਭਾਅ ਦੇ ਵਿੱਚ ਕੋਠੀ ਮਿਲ ਜੂਗੀ। ਗੱਡੀ ਖੜ੍ਹਨ ਨੂੰ, ਟਰੈਕਟਰ ਖੜ੍ਹਨ ਨੂੰ ਤੇ ਹੋਰ ਸੰਦ ਖੜ੍ਹਨ ਨੂੰ ਬਹੁਤ ਜ਼ਿਆਦਾ ਜਗ੍ਹਾ ਵੀ ਬਣੀ ਹੋਈ ਹੈ ਕੋਠੀ ਦੇ ਵਿੱਚ। ਨੀਚੇ ਵੀ ਤੁਸੀਂ ਦੇਖ ਸਕਦੇ ਹੋ, ਕਮਰਿਆਂ ਦੀ ਕੋਈ ਗਿਣਤੀ ਨਹੀਂ ਹੈਗੀ। ਘੱਟ ਤੋਂ ਘੱਟ ਕੋਠੀ ਦੇ ਵਿੱਚ ਅੱਠ ਤੋਂ ਦਸ ਕਮਰੇ ਬਣੇ ਹੋਏ ਨੇ, ਬਹੁਤ ਜ਼ਿਆਦਾ ਸੋਹਣੇ ਕਮਰੇ ਨੇ ਤੇ ਵਾਸ਼ਰੂਮ ਨੀਚੇ ਵੀ ਹੈ ਤੇ ਉੱਪਰ ਵੀ ਹੈ। ਆਹ ਦੇਖੋ ਤੁਸੀਂ, ਕਮਰੇ ਜਿੱਡਾ ਵਾਸ਼ਰੂਮ ਬਣਿਆ ਹੋਇਆ ਹੈਗਾ, ਬਹੁਤ ਜ਼ਿਆਦਾ ਸੋਹਣਾ। ਸਾਰੀਆਂ ਸਹੂਲਤਾਂ ਨੇ ਕੋਠੀ ਦੇ ਵਿੱਚ। ਬਸ ਤੁਸੀਂ ਨੇ ਇੱਕ ਵਾਰ ਸਮਾਨ ਲਿਆ ਕੇ ਇੱਥੇ ਬੈਠਣਾ ਹੀ ਹੈ, ਕੋਈ ਕੰਮ ਕਰਨ ਦੀ ਲੋੜ ਨਹੀਂ ਇਹਦੇ ਵਿੱਚ ਕੋਠੀ ਦੇ।
ਤੇ ਉੱਚੀ ਕੋਠੀ ਹੈ ਪੂਰੀ, ਕਿਤੇ ਕੋਈ ਪਾਣੀ ਦੀ ਦਿੱਕਤ ਨਹੀਂ ਹੈਗੀ, ਬਹੁਤ ਜ਼ਿਆਦਾ ਸੋਹਣੀ ਹੈ। ਤੁਹਾਨੂੰ ਏਰੀਆ ਪਹਿਲਾਂ ਮੈਂ ਦੱਸ ਦਿੱਤਾ ਹੈਗਾ। ਜੇ ਕਿਸੇ ਵੀ ਵੀਰ ਨੇ ਜ਼ਮੀਨ ਤੇ ਕੋਠੀ ਲੈਣੀ ਹੈ ਤਾਂ ਤੁਸੀਂ ਸਾਡੇ ਨਾਲ ਸੰਪਰਕ ਲਾਜ਼ਮੀ ਕਰਿਓ। ਤੇ ਵਿਹੜੇ ਦੇ ਵਿੱਚ ਵੀ ਫਰਸ਼ ਲੱਗਿਆ ਹੋਇਆ ਹੈ, ਬਾਹਰਲੀ ਰਸੋਈ ਅਲੱਗ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖੋ ਸੰਦ ਸੰਦੇੜਾ ਖੜ੍ਹਨ ਨੂੰ ਦਰਵਾਜ਼ਾ, ਪੂਰਾ ਜ਼ਿਆਦਾ ਸੋਹਣਾ ਵਿਊ ਹੈ, ਤੁਸੀਂ ਧੁੱਪ ਵੀ ਸੇਕ ਸਕਦੇ ਹੋ। ਤੇ ਇੰਟਰਲੌਕ ਟਾਇਲ ਵੀ ਕੋਠੀ ਦੇ ਵਿੱਚ ਪਈ ਹੋਈ ਹੈ। ਕੋਠੀ ਦਾ ਵਿਊ ਤੁਸੀਂ ਬਾਹਰੋਂ ਦੇਖ ਸਕਦੇ ਹੋ, ਪੂਰੀ ਸੋਹਣੀ ਕੋਠੀ ਬਣੀ ਹੋਈ ਹੈ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਜ਼ਮੀਨ, ਕੋਠੀ, ਕੋਈ ਵੀ ਚੀਜ਼ ਚਾਹੀਦਾ, ਸੰਪਰਕ ਲਾਜ਼ਮੀ ਕਰਿਓ। ਇਹ ਕੋਠੀ ਦੀ ਜਿਹੜੀ ਲੋਕੇਸ਼ਨ ਹੈ, ਇਹ ਲਿੰਕ ਰੋਡ ਤੋਂ ਸਿਰਫ ਇੱਕ ਕਿੱਲਾ ਪਿੱਛੇ ਹਟਵੀਂ ਹੈ ਤੇ ਜਿਹੜੀ ਜ਼ਮੀਨ ਹੈ ਸਾਰੀ ਇਹਦੇ ਆਲੇ ਦੁਆਲੇ ਹੈ। ਤੁਸੀਂ ਇਹਦੇ ਨਾਲ ਦੋ ਕਿੱਲੇ ਹੋਰ ਵੀ ਲੈ ਸਕਦੇ ਹੋ। ਪਹਿਲਾਂ ਛੇ ਕਿੱਲੇ ਸੀਗੇ ਤੇ ਹੁਣ ਇਹ ਅੱਠ ਕਿੱਲੇ ਜ਼ਮੀਨ ਹੈ। ਬਹੁਤ ਜ਼ਿਆਦਾ ਸੋਹਣੀ ਜ਼ਮੀਨ ਹੈ, ਉੱਚੀ ਪੱਧਰ ਜ਼ਮੀਨ ਹੈ। ਇਹਦੇ ਵਿੱਚ ਫੁੱਲਾਂ ਦੀ ਖੇਤੀ ਵੀ ਹੁੰਦੀ ਹੈ ਤੇ ਕਣਕ ਤੇ ਝੋਨੇ ਦੀ ਖੇਤੀ ਵੀ ਤੁਸੀਂ ਇਹਦੇ ਵਿੱਚ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਸਾਡੇ ਲਵੇ ਹੋਰ ਕਈ ਕੋਠੀਆਂ ਤੇ ਨਾਲ ਉਹਦੇ ਜ਼ਮੀਨਾਂ ਵੀ ਮਿਲ ਜਾਣਗੀਆਂ। ਤੇ ਇਹਦੇ ਵਿੱਚ ਸੰਦ ਖੜ੍ਹਨ ਨੂੰ ਪੂਰਾ ਵਧੀਆ ਬਣਿਆ ਹੋਇਆ, ਟਰੈਕਟਰ, ਟਰਾਲੀ, ਕੋਈ ਵੀ ਚੀਜ਼ ਤੁਸੀਂ ਨੇ ਕੋਠੀ ਦੇ ਇੱਕ ਸਾਈਡ ਤੇ ਸ਼ੈੱਡ ਬਣਿਆ ਹੋਇਆ, ਕੋਈ ਵੀ ਚੀਜ਼ ਖੜ੍ਹਾਉਣੀ ਹੋਵੇ ਤਾਂ ਤੁਸੀਂ ਇਹਦੇ ਵਿੱਚ ਉਹ ਵੀ ਖੜ੍ਹਾ ਸਕਦੇ ਹੋ। ਤੇ ਲਿੰਕ ਸੜਕ ਤੋਂ ਇਹ ਸਿਰਫ ਇੱਕ ਕਿੱਲਾ ਪਿੱਛੇ ਹੈ ਤੇ ਇਹਦੇ ਨਾਲ ਹੁਣ ਅੱਠ ਕਿੱਲੇ ਜ਼ਮੀਨ ਮਿਲ ਜੂਗੀ। ਜੇ ਤੁਸੀਂ ਨੇ ਛੇ ਲੈਣੀ ਹੈ ਤਾਂ ਛੇ ਕਿੱਲੇ ਵੀ ਲੈ ਸਕਦੇ ਹੋ, ਨਹੀਂ ਇਹਦੇ ਨਾਲ ਤੁਸੀਂ ਅੱਠ ਕਿੱਲੇ ਜ਼ਮੀਨ ਨਾਲ ਲੈ ਸਕਦੇ ਹੋ। ਤੇ ਕੋਠੀ ਪੂਰੀ ਉੱਚੀ ਜਗ੍ਹਾ ਤੇ ਬਣੀ ਹੋਈ ਹੈ, ਕਿਤੇ ਕੋਈ ਪਾਣੀ ਦੀ ਮਾਰ ਨਹੀਂ ਗੀ, ਨਾ ਜ਼ਮੀਨ ਦੇ ਵਿੱਚ ਮਾਰ ਹੈ। ਪੌਣੇ ਦੋ ਮੋਟਰਾਂ ਮਿਲਣਗੀਆਂ ਇਹਦੇ ਵਿੱਚ, ਮੰਨ ਕੇ ਚੱਲੋ ਵੀ ਇੱਕ ਮੋਟਰ ਪੂਰੀ ਮਿਲੂਗੀ ਤੇ ਇੱਕ ਪੌਣੀ ਮੋਟਰ ਮਿਲੂਗੀ, ਐਂ ਮੰਨ ਲਓ ਵੀ ਪਚੱਤਰ ਪਰਸੈਂਟ ਮੋਟਰ ਮਿਲੂਗੀ। ਅੱਠ ਕਿੱਲਿਆਂ ਦੇ ਵਿੱਚ ਪੌਣੇ ਦੋ ਮੋਟਰਾਂ ਨਾਲ ਕੋਠੀ। ਕੋਠੀ ਦੇ ਵਿੱਚ ਜਿਹੜੀ ਘਰ ਵਾਲੀ ਮੋਟਰ ਹੁੰਦੀ ਹੈ ਉਹ ਅਲੱਗ ਤੋਂ ਲਾਈ ਹੋਈ ਹੈ। ਕੋਠੀ ਦਾ ਜਿਹੜਾ ਸਟਰਕਚਰ ਹੈ, ਛੱਤ ਤੋਂ ਲਾ ਕੇ, ਗੇਟਾਂ ਤੋਂ ਲਾ ਕੇ, ਰੰਗ ਤੋਂ ਲਾ ਕੇ, ਹਰ ਇੱਕ ਚੀਜ਼ ਪੂਰੀ ਵਧੀਆ ਤਰੀਕੇ ਨਾਲ ਬਣਾਈ ਹੋਈ ਹੈ। ਰਹਿਣ ਵਾਸਤੇ ਤੁਸੀਂ ਦੇਖ ਸਕਦੇ ਹੋ ਬਾਥਰੂਮ ਹੈ ਜਿਹੜਾ, ਬਾਥਰੂਮ ਬਹੁਤ ਜ਼ਿਆਦਾ ਵੱਡਾ ਬਣਿਆ ਹੋਇਆ, ਇੱਕ ਕਮਰੇ ਜਿੱਡਾ ਬਾਥਰੂਮ ਬਣਿਆ ਹੋਇਆ। ਜੇ ਕਿਸੇ ਵੀ ਵੀਰ ਨੂੰ ਇਹ ਕੋਠੀ ਚਾਹੀਦੀ ਹੋਈ ਤਾਂ ਤੁਸੀਂ ਸਾਡੇ ਨਾਲ ਸੰਪਰਕ ਲਾਜ਼ਮੀ ਕਰ ਲਿਓ। ਤੇਰਾਂ ਕਿੱਲਿਆਂ ਦੇ ਵਿੱਚ ਕੋਠੀ ਵਰਗਾ ਘਰ ਹੈ, ਉਹ ਵੀ ਤੁਸੀਂ ਲੈ ਸਕਦੇ ਹੋ। ਉਹ ਵੀ ਮੰਨ ਕੇ ਚੱਲੋ ਵੀ ਲਹਿਰੇ ਤੋਂ ਥੋੜ੍ਹਾ ਜਿਹਾ ਹਟਵਾਂ ਪੈ ਜਾਊਗਾ। ਜੇ ਕਿਸੇ ਵੀ ਵੀਰ ਨੇ ਕੋਈ ਕੋਠੀ ਜਾਂ ਜ਼ਮੀਨ ਜਾਂ ਕੋਈ ਵੀ ਚੀਜ਼ ਵੇਚਣੀ ਹੈ ਜਾਂ ਲੈਣੀ ਹੈ ਤਾਂ ਸਾਡੇ ਨਾਲ ਸੰਪਰਕ ਲਾਜ਼ਮੀ ਕਰ ਸਕਦਾ। ਗੇਟ ਇਹਦੇ ਬਹੁਤ ਸੋਹਣੇ ਲੱਗੇ ਹੋਏ ਨੇ, ਜਗ੍ਹਾ ਜਗ੍ਹਾ 'ਤੇ ਚਿਪਸ ਪੱਥਰ ਚਾੜ੍ਹਿਆ ਹੋਇਆ ਤੇ ਉੱਪਰੋਂ ਤੁਸੀਂ ਲੈਂਟਰ ਵੀ ਦੇਖ ਸਕਦੇ ਹੋ ਕੋਠੀ ਦਾ, ਬਾਲਕਨੀ, ਪੂਰੀ ਚੀਜ਼ ਇੱਕ ਨੰਬਰ ਬਣੀ ਹੋਈ ਹੈ। ਆਪਣੇ ਰਹਿਣ ਵਾਸਤੇ ਕੋਠੀ ਬਣਾਈ ਹੋਈ ਹੈ ਇਹ, ਐਵੇਂ ਨਹੀਂ ਹੈਗਾ ਵੀ ਕੋਈ ਵੇਚਣ ਵਾਸਤੇ ਬਣਾਈ ਹੋਵੇ। ਤੇ ਕਲਰ ਪੇਂਟ ਵੀ ਦੇਖ ਸਕਦੇ ਹੋ, ਪੂਰੀ ਘੈਂਟ ਜਗ੍ਹਾ ਬਣੀ ਹੋਈ ਹੈ। ਜੇਕਰ ਤੁਸੀਂ ਨੇ ਹੋਰ ਕੋਈ ਸਸਤੀ ਜ਼ਮੀਨ ਹੈ ਨਾ ਸਾਡੇ ਲਵੇ ਆ ਜਾਂਦੀ ਹੈ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇ ਕਈ ਵਾਰ ਤੁਸੀਂ ਜਿਹੜੀ ਵੀਡੀਓ ਤੁਹਾਡੇ ਤੱਕ ਜਲਦੀ ਆ ਜਾਊਗੀ, ਸਾਡੇ ਲਈ ਕੋਈ ਸਸਤੀ ਜ਼ਮੀਨ ਆਈ ਤਾਂ ਤੁਹਾਨੂੰ ਉਹ ਵੀ ਦਵਾ ਦਾਂਗੇ, ਕੋਈ ਸਸਤਾ ਘਰ ਹੁੰਦਾ ਉਹ ਵੀ ਦਵਾ ਦਾਂਗੇ। ਬਸ ਤੁਸੀਂ ਸਬਸਕ੍ਰਾਈਬ ਲਾਜ਼ਮੀ ਕਰ ਲਿਓ। ਹਰ ਇੱਕ ਚੀਜ਼ ਸਾਡੇ ਲਈ ਅਵੇਲੇਬਲ ਹੁੰਦੀ ਹੈ। ਪੂਰੀ ਸੋਹਣੀ ਕੋਠੀ ਬਣੀ ਹੋਈ ਹੈ। ਜੇ ਇਹ ਕੋਠੀ ਕਿਸੇ ਨੂੰ ਵੀ ਚਾਹੀਦੀ ਹੈ ਤਾਂ ਸਾਡੇ ਨਾਲ ਸੰਪਰਕ ਲਾਜ਼ਮੀ ਕਰ ਲਿਓ, ਅਸੀਂ ਉੱਪਰ ਆਪਣਾ ਨੰਬਰ ਚਲਾ ਦਾਂਗੇ। ਤੇ ਇਹਦੇ ਨਾਲ ਹੁਣ ਅੱਠ ਕਿੱਲੇ ਜ਼ਮੀਨ ਹੈ, ਜੇ ਛੇ ਲੈਣੇ ਨੇ ਛੇ ਵੀ ਮਿਲ ਜਾਣਗੇ, ਪੌਣੇ ਦੋ ਮੋਟਰਾਂ ਨੇ।
ਲਿੰਕ ਸੜਕ ਤੋਂ ਸਿਰਫ ਇੱਕ ਕਿੱਲਾ ਹਟਵੀਂ ਹੈ। ਪਿੰਡ ਤੋਂ ਐਵੇਂ ਮੰਨ ਕੇ ਚੱਲੋ, ਪਿੰਡ ਤੋਂ ਜਿਹੜੀ ਇਹਦੀ ਦੂਰੀ ਹੈ ਉਹ ਪੰਜ ਸੌ ਮੀਟਰ ਦੀ ਹੈ। ਜੇ ਸ਼ਹਿਰ ਤੋਂ ਲਾਈਏ ਤਾਂ ਸ਼ਹਿਰ ਤੋਂ ਇਹ ਛੇ ਕਿਲੋ ਸੱਤ ਕਿਲੋਮੀਟਰ ਦੂਰ ਹੈ ਬਸ। ਅਤੇ ਇੱਕ ਬੁਢਲਾਡੇ ਵਾਲੇ ਪਾਸਿਓਂ ਲਾਈਏ ਤਾਂ ਉੱਧਰੋਂ ਦਸ ਕਿਲੋਮੀਟਰ ਹੈ ਅਤੇ ਲਹਿਰੇ ਵਾਲੇ ਪਾਸੋਂ ਲਾਈਏ ਛੇ ਛੇ ਸੱਤ ਕਿਲੋਮੀਟਰ ਦੂਰ ਹੈ। ਬਹੁਤ ਜ਼ਿਆਦਾ ਸੋਹਣੀ ਕੋਠੀ ਹੈ। ਜੇ ਕਿਸੇ ਵੀ ਵੀਰ ਨੂੰ ਇਹ ਕੋਠੀ ਚਾਹੀਦੀ ਹੈ ਤਾਂ ਦੱਸ ਦਿਓ। ਜੇਕਰ ਘੱਟ ਜ਼ਮੀਨਾਂ ਲੈਣੀਆਂ ਨੇ, ਜਿਵੇਂ ਤਿੰਨ ਕਿੱਲੇ ਹੋ ਗਏ, ਚਾਰ ਕਿੱਲੇ ਹੋ ਗਏ, ਸੱਤ ਕਿੱਲੇ, ਨੌ ਕਿੱਲੇ, ਬਾਰਾਂ ਕਿੱਲੇ, ਤੇਰ੍ਹਾਂ ਕਿੱਲੇ, ਗਿਆਰਾਂ ਕਿੱਲੇ, ਜਿੰਨੀ ਵੀ ਜ਼ਮੀਨ ਚਾਹੀਦੀ ਹੈ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਲਿਓ। ਜਿਹੜੀ ਡਾਕਰ ਜ਼ਮੀਨ ਹੈ ਉਹ ਥੋੜ੍ਹੀ ਜਿਹੀ ਮਹਿੰਗੀ ਹੁੰਦੀ ਹੈ, ਜਿਹੜੀ ਰਸੀਲੀ ਜ਼ਮੀਨ ਹੈ ਅਤੇ ਉਹ ਘੱਟ ਰੇਟ ਨਾਲ ਵੀ ਮਿਲ ਜੂ। ਪੰਤਾਲੀ ਲੱਖ ਤੋਂ ਲਾ ਕੇ, ਪੈਂਤੀ ਲੱਖ ਤੋਂ ਲਾ ਕੇ ਸੱਠ ਲੱਖ ਤੱਕ ਸਾਡੇ ਲਈ ਜ਼ਮੀਨਾਂ ਪਈਆਂ ਨੇ। ਸੰਪਰਕ।